ਖਰੜ ਇਲਾਕੇ ਵਿੱਚ ਢਾਬਾ ਨੰਬਰ 22, ਜਿੱਥੇ ਕੁਝ ਮੁੰਡੇ ਕੁੜੀਆਂ ਖਾਣਾ ਖਾਣ ਲਈ ਆਏ ਸਨ। ਇੱਕ 'ਚ ਤਾਂ ਇੱਕ ਲੜਕਾ ਤੇ ਦੋ ਲੜਕੀਆਂ ਸਨ, ਦੂਜੇ ਪਾਸੇ ਵੀ ਇੱਕ ਲੜਕਾ ਤੇ ਇੱਕ ਲੜਕੀ, ਜੋ ਭੈਣ ਭਰਾ ਦੱਸੇ ਜਾ ਰਹੇ ਨੇ, ਉਹਨਾਂ ਨਾਲ ਇੱਕ ਹੋਰ ਉਹਨਾਂ ਦਾ ਸਾਥੀ ਸੀ। ਕਿਸੇ ਕਾਰਨ ਆਪਸ ਵਿੱਚ ਬਹਿਸਬਾਜ਼ੀ ਹੋ ਜਾਂਦੀ ਹੈ ਤੇ ਲੋਕਾਂ ਵੱਲੋਂ ਸਮਝਾ ਬੁਝਾ ਕੇ ਰਾਜੀਨਾਮਾ ਕਰ ਦਿੱਤਾ ਜਾਂਦਾ ਹੈ। ਪਰ ਫਿਰ ਜਦੋਂ ਇੱਕ ਧਿਰ ਮੋਟਰਸਾਈਕਲ 'ਤੇ ਆਪਣੇ ਸਾਥੀ ਨਾਲ ਜਾ ਰਹੇ ਸਨ, ਦੂਜੀ ਧਿਰ ਵੱਲੋਂ ਕਾਰ ਦੀ ਪਿੱਛੋਂ ਟੱਕਰ ਮਾਰ ਦਿੱਤੀ ਗਈ, ਜਿਸ ਦੌਰਾਨ ਮੋਟਰਸਾਈਕਲ ਸਵਾਰ ਥੱਲੇ ਗਿਰ ਗਿਆ। ਕਾਰ ਸਵਾਰਾਂ ਵੱਲੋਂ ਡੰਡਾ ਕੱਢ ਕੇ ਉਹਦੇ ਸਿਰ ਉੱਪਰ ਕਈ ਵਾਰ ਕੀਤੇ ਗਏ, ਜਿਸ ਕਾਰਨ ਉਸ ਵਿਅਕਤੀ ਦੀ ਮੌਤ ਹੋ ਗਈ ਤੇ ਮੌਕੇ ਤੋਂ ਫਰਾਰ ਹੋ ਗਿਆ ਸਨ। ਪੁਲਿਸ ਨੇ ਮਾਮਲਾ ਸੁਲਝਾ ਲਿਆ ਹੈ।
ਦੇਰ ਰਾਤ ਜੀ ਇੱਕ ਨਾ ਆਪਣੇ ਕੁਝ ਮੁੰਡੇ ਤੋਂ ਉੱਥੇ ਆਈਸਕ੍ਰੀਮ ਖਾਣ ਵਾਸਤੇ ਆਏ ਹੋਏ ਸੀਗੇ ਜੀ, ਇੱਕ ਮੁੰਡਾ ਤੇ ਦੋ ਕੁੜੀਆਂ ਦੇ ਨਾਲ, ਤੇ ਦੂਸਰਾ ਜਿਹੜਾ ਮੁੰਡਾ ਜਿਹਦਾ ਕ.ਤ.ਲ ਹੋਇਆ ਹੈ ਜੀ, ਉਹ ਆਪਣੀ ਮੂੰਹ ਬੋਲੀ ਭੈਣ ਨਾਲ ਤੇ ਦੋਸਤ ਨਾਲ ਉੱਥੇ ਖਾਣਾ ਖਾਣ ਵਾਸਤੇ ਆਇਆ ਸੀਗਾ ਜੀ। PB 22 ਕੋਈ ਢਾਬਾ ਹੈਗਾ ਸਿਟੀ ਖਰੜ ਵਿੱਚ। ਉਸ ਤੋਂ ਬਾਅਦ ਇਹਨਾਂ ਦੀ ਕੋਈ ਕਿਸੇ ਗੱਲ ਨੂੰ ਲੈ ਕੇ ਮਾਮੂਲੀ ਬਹਿਸਬਾਜ਼ੀ ਹੋ ਜਾਂਦੀ ਹੈ ਉੱਥੇ, ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਅੱਗੇ ਚੱਲ ਕੇ ਉਹ ਜਿਹੜਾ ਟੈਕਸੀ ਡਰਾਈਵਰ ਹੈ, ਜਿਹੜਾ ਮੁੰਡਾ ਜੋ ਕੁੜੀਆਂ ਨਾਲ ਸੀਗਾ, ਉਸਨੇ ਇਹਨਾਂ ਦੇ ਬਾਈਕ ਵਿੱਚ ਟੱਕਰ ਮਾਰੀ ਹੈ ਜੀ। ਉਸ ਤੋਂ ਬਾਅਦ ਇਹਨਾਂ ਦੀ ਬਹਿਸਬਾਜ਼ੀ ਹੋ ਜਾਂਦੀ ਤੇ ਹੱਥੋਂ ਪਾਈ ਹੋ ਜਾਂਦੇ ਉੱਥੇ। ਉਸ ਤੋਂ ਬਾਅਦ ਲੋਕਾਂ ਨੇ ਉੱਥੇ ਉਹਨਾਂ ਦਾ ਛੁੱਟ ਛੁਡਾਈਆ ਕਰਵਾ ਦਿੰਦੇ ਨੇ। ਉਸ ਤੋਂ ਬਾਅਦ ਜਿਹੜਾ ਇਹ ਮੁੰਡਾ, ਜਿਹੜਾ ਉਸਦੀ ਮੂੰਹ ਬੋਲੀ ਭੈਣ ਤੇ ਦੂਸਰੇ ਸਾਥੀ ਨਾਲ, ਜੋ ਦੂਸਰੇ ਮੋਟਰਸਾਈਕਲ ਤੇ ਸਵਾਰ ਸੀਗਾ, ਇਹ ਖਰੜ ਵਾਲੀ ਸਾਈਡ ਤੋਂ ਆਪਣੇ ਮੋਹਾਲੀ ਫੇਸ 1 ਵਾਲੀ ਸਾਈਡ ਆ ਰਹੇ ਸੀਗੇ। ਜਦੋਂ ਇਹ ਆਪਣੇ ਪੁਲ ਦੇ ਉੱਪਰ, ਫਲਾਈਓਵਰ ਦੇ ਉੱਪਰ, VR ਮਾਲ ਦੇ ਆਪੋਜ਼ਿਟ ਸਾਈਡ ਸੀਗੇ, ਦਾਊਂ ਬਾਹਰ ਦਾਊਂ, ਉੱਥੇ ਆ ਕੇ ਪਿੱਛੋਂ ਲਿਆ ਕੇ ਕਾਰ ਵਾਲੇ ਨੇ ਇੱਕ ਜਿਹੜਾ ਮੋਟਰਸਾਈਕਲ ਤੇ ਲੜਕਾ ਤੇ ਲੜਕੀ ਸਵਾਰ ਸੀਗੇ, ਉਹਦੇ ਪਿੱਛੋਂ ਟੱਕਰ ਮਾਰੀ ਹੈ ਜੀ। ਟੱਕਰ ਮਾਰਨ ਤੋਂ ਬਾਅਦ ਜਦੋਂ ਉਹ ਡਿੱਗ ਪੈਂਦੇ ਨੇ ਤੇ ਆਪਣੀ ਗੱਡੀ ਵਿੱਚੋਂ ਇੱਕ ਡੰਡਾ ਕੱਢ ਕੇ ਮੁੰਡੇ ਦੇ ਸਿਰ ਤੇ ਇਹ ਵਾਰ ਕਰ ਦਿੰਦਾ, ਤਿੰਨ ਵਾਰ ਕਰਦਾ ਹੈ ਜੀ ਇਹ, ਤੇ ਜਿਸ ਨਾਲ ਉਸਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਜਿਹੜਾ ਪਿੱਛੇ ਵਾਲਾ ਮੁੰਡਾ ਸੀਗਾ, ਜੋ ਉਸਦਾ ਪੀਜੀ ਮੇਟ ਸੀਗਾ, ਦੂਸਰਾ ਮੁੰਡਾ ਮਰਨ ਵਾਲੇ ਦਾ, ਇਹ ਉਸਦੇ ਪਿੱਛੇ ਦੌੜਦਾ ਹੈ ਡੰਡਾ ਲੈ ਕੇ, ਤੇ ਉਹ ਵੀ ਆਪਣੀ ਭੱਜ ਕੇ ਉੱਥੋਂ ਜਾਨ ਬਚਾਉਂਦਾ ਹੈ।
ਸਰ, ਇੱਕ ਜਿਹੜੀ ਮਾਰਨ ਵਾਲਾ ਤੇ ਜਿਹੜਾ ਮਰਨ ਵਾਲਾ, ਇੱਕ ਦੂਜੇ ਨੂੰ ਜਾਣਦੇ ਸੀ ਨਾ?
ਨਹੀਂ, ਮਾਰਨ ਵਾਲਾ ਔਰ ਮਰਨ ਵਾਲਾ ਜਿਹੜਾ ਹੈਗਾ ਉਹ ਆਪਸ ਵਿੱਚ ਨਹੀਂ ਜਾਣਦੇ ਸੀਗੇ। ਉਹਨਾਂ ਦੀ ਉੱਥੇ ਕੋਈ ਕਿਸੇ ਗੱਲ ਨੂੰ ਲੈ ਕੇ ਤਕਰਾਰਬਾਜ਼ੀ ਹੁੰਦੀ ਹੈ, ਜਿਹੜਾ ਆਪਣਾ ਨਿੱਜਰ ਚੌਂਕ ਦੇ ਆਸ-ਪਾਸ ਜਿਹੜਾ ਢਾਬਾ ਹੈਗਾ ਉੱਥੇ, ਤੇ ਉਸ ਤੋਂ ਬਾਅਦ ਇਹ ਅੱਗੇ ਜਾ ਕੇ ਉਸ ਦਾ ਕ.ਤ.ਲ ਕਰ ਦਿੱਤਾ ਜੀ ਆ ਕੇ।
ਇਹ ਡੰਡੇ ਮਾਰਨ ਤੋਂ ਬਾਅਦ ਇਹ ਉੱਥੋਂ ਭੱਜ ਗਿਆ ਸੀ ਜਾਂ ਖੜਾ ਰਿਹਾ?
ਉਸ ਤੋਂ ਬਾਅਦ ਭੱਜ ਗਿਆ ਸੀਗਾ ਜੀ ਇਹ, ਜੋ ਅਸੀਂ ਕੁਛ ਇੱਕ ਘੰਟਿਆਂ ਵਿੱਚ ਇਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ।
ਕੋਰਟ 'ਚ ਪੇਸ਼ ਕਰਤੇ?
ਹਾਂਜੀ, ਅਸੀਂ ਕੋਰਟ ਵਿੱਚ ਇਸ ਨੂੰ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਲੈ ਚੁੱਕੇ ਹਾਂ ਜੀ।
ਹਥਿਆਰ ਵਗੈਰਾ ਬਰਾਮਦ ਹੋ ਗਏ ਨੇ?
ਹਾਂਜੀ, ਇਸ ਦਾ ਜੋ ਮਰਡਰ ਵੈਪਨ ਸੀਗਾ, ਜੋ ਡੰਡਾ ਸੀਗਾ, ਅਸੀਂ ਉਸ ਨੂੰ ਬਰਾਮਦ ਕਰ ਲਿਆ ਦਫਾ 27 ਦੇ ਤਹਿਤ।
ਜਿਹਦੀ ਮੌਤ ਹੋਈ ਆ, ਉਹ ਵਿਆਹਿਆ ਸੀ ਜਾਂ ਕੁਆਰਾ?
ਹਾਂਜੀ, ਜਿਹੜਾ ਮੁੰਡੇ ਦਾ ਕਤਲ ਹੋਇਆ ਜੀ, ਉਸ ਦਾ ਨਾਮ ਜਤਿੰਦਰ ਸਿੰਘ ਹੈਗਾ। ਇਹ ਪਿੰਡ ਕਕਰਾਲਾ, ਜਿਹੜਾ ਥਾਣਾ ਪਸਿਆਣੇ ਵਿੱਚ, ਡਿਸਟ੍ਰਿਕਟ ਲੁਧਿਆਣਾ, ਡਿਸਟ੍ਰਿਕਟ ਪਟਿਆਲੇ ਵਿੱਚ ਪੈਂਦਾ ਹੈ। ਉਸ ਦਾ ਉਹ ਵਿਆਹਿਆ ਹੋਇਆ ਜੀ। ਉਸ ਦੀ ਉਮਰ 31 ਸਾਲ ਸੀਗੀ ਤੇ ਉਸ ਦੇ ਕੋਲ ਇੱਕ ਜਿਹੜਾ 1.75 ਸਾਲ ਦਾ ਬੇਟਾ ਹੈਗਾ।
Jagbani ਟੀਵੀ ਲਈ ਮੈਂ ਹਰੀਸ਼ ਬਟਲਾ।